ਜਦ ਪੁੱਤ ਨੇ ਮਾਂ ਨੂੰ ਇਨਸਾਫ਼ ਦਿਵਾਇਆ। ਸੱਚੀ ਕਹਾਣੀ ਦੇ ਆਧਾਰਿਤ ਅੱਜ ਸਵੇਰੇ ਹੀ ਮੈਂ ਸਵਿਤਾ ਦੇ ਬਾਰੇ 'ਚ ਪੜ੍ਹਿਆ। ਸਾਲ ਉੱਨੀ ਸੌ ਚੁਰਾਨਵੇਂ। ਪੜ੍ਹਦੇ ਹੀ ਮੈਨੂੰ ਵੀ ਝੁਣਝੁਣੀ ਛਿੜ ਗਈ। ਉਮਰ ਮਹਿਜ਼ ਬਾਰਾਂ ਸਾਲ। ਉਸ ਸਮੇਂ ਮੇਰੀ ਵੀ ਉਮਰ ਬਾਰਾਂ ਸਾਲ ਦੀ ਸੀ। ਇਹ ਕਹਾਣੀ ਮੈਂ ਸਵਿਤਾ ਦੀ, ਉਹ ਆਪਣੀ ਭੈਣ ਕੋਲ ਸ਼ਾਹਜਹਾਂਪੁਰ ਆਪਣੀ ਭੈਣ ਕੋਲ ਰਹਿੰਦੀ ਸੀ। ਉਸ ਸਮੇਂ ਉਹ ਸੱਤਵੀਂ ਜਮਾਤ ਦੀ ਵਿਦਿਆਰਥਣ ਸੀ। ਇੱਕ ਦਿਨ ਜਦੋਂ ਸਾਈਕਲ ਚਲਾ ਰਹੀ ਸੀ ਤਾਂ ਕੁਝ ਮਰਦਾਂ ਦੇ ਗਰੋਹ ਨੇ ਉਸ ਨੂੰ ਘੇਰ ਲਿਆ ਤੇ ਬੋਲੇ, "ਦੇਖੋ, ਇੱਕ ਨਈ ਚਿੜੀਆ ਆਈ ਹੈ।" ਸਵਿਤਾ ਨੂੰ ਉਹਨਾਂ ਦੀ ਕਿਸੇ ਗੱਲ ਦੀ ਸਮਝ ਨਾ ਆਈ। ਇੱਕ ਰੋਜ਼ ਉਸ ਦਾ ਜੀਜਾ ਤੇ ਭੈਣ ਕਿਸੇ ਕੰਮ ਲਈ ਘਰ ਤੋਂ ਬਾਹਰ ਗਏ ਹੋਏ ਸੀ ਤਾਂ ਰਾਜੀ ਤੇ ਹਸਨ ਨਾਂ ਦੇ ਦੋ ਆਦਮੀ ਆਏ ਤੇ ਉਸ ਨਾਲ ਜਬਰ ਜਨਾਹ ਕੀਤਾ ਤੇ ਉਸ ਨੂੰ ਧਮਕੀ ਦਿੱਤੀ ਕਿ ਜੇਕਰ ਕਿਸੇ ਨੂੰ ਦੱਸਿਆ ਤਾਂ ਤੇਰੀ ਭੈਣ ਨੂੰ ਮਾਰ ਦਿਆਂਗੇ। ਇੱਕ ਗੈਂਗਰੇਪ ਦਾ ਸਿਲਸਿਲਾ ਲਗਾਤਾਰ ਚੱਲਦਾ ਰਿਹਾ ਤੇ ਸਵਿਤਾ ਇੱਕ ਦਿਨ ਪੀਰੀਅਡ ਆ ਗਏ। ਉਸ ਨੂੰ ਲੱਗਾ ਕਿ ਜੋ ਉਸ ਨਾਲ ਜਬਰ ਜਨਾਹ ਹੋ ਰਿਹਾ ਹੈ, ਉਸ ਕਰਕੇ ਉਸ ਨਾਲ ਇੰਜ ਹੋਇਆ ਹੈ। ਪਰ ਫਿਰ ਉਸ ਨੂੰ ਦੁਬਾਰਾ ਪੀਰੀਅਡਸ ਨਾ ਆਏ। ਸਵਿਤਾ ਦੀ ਭੈਣ ਉਸ ਨੂੰ ਡਾਕਟਰ ਕੋਲ ਲੈ ਕੇ ਗਈ ਤਾਂ ਡਾਕਟਰ ਨੇ ਦੱਸਿਆ ਕਿ ਉਹ ਤਿੰਨ ਮਹੀਨੇ ਤੋਂ ਗਰਭਵਤੀ ਹੈ ਤੇ ਉਮਰ 'ਚ ਬੱਚੀ ਹੋਣ ਕਰਕੇ ਅਬਰਸ਼ਨ ਨਹੀਂ ਚੱਲ ਸਕਦੀ। ਜਦ ਗੈਂਗਰੇਪ ਕਰਨ ਵਾਲਿਆਂ ਦੇ ਬਾਪ ਨਾਲ ਗੱਲ ਕੀਤੀ ਤਾਂ ਉਸ ਨੇ ਸਾਫ਼ ਮਨ੍ਹਾ ਕਰ ਦਿੱਤਾ ਤੇ ਜਾਨੋਂ ਮਾਰਨ ਦੀ ਧਮਕੀ ਵੀ ਦਿੱਤੀ। ਸਵਿਤਾ ਦੀ ਭੈਣ ਤੇ ਜੀਜਾ ਡਰ ਗਏ ਤਾਂ ਉਹਨਾਂ ਨੇ ਪਿੰਡ ਛੱਡ ਦਿੱਤਾ। ਸਵਿਤਾ ਦੇ ਮਾਂ-ਬਾਪ ਨੇ ਉੱਥੇ ਆਉਣ ਲਈ ਰੋਕ ਦਿੱਤਾ ਕਿ ਬੇਇੱਜ਼ਤੀ ਹੋਊਗੀ। ਮਹਿਜ਼ ਤੇਰਾਂ ਸਾਲ ਦੀ ਉਮਰ ਵਿੱਚ ਸਵਿਤਾ ਨੇ ਚੌਵੀ ਘੰਟੇ ਦੀਆਂ ਪੀੜਾਂ ਸਹਿ ਕੇ ਇੱਕ ਬੱਚੇ ਨੂੰ ਜਨਮ ਦਿੱਤਾ। ਉਸ ਨੂੰ ਕੋਈ ਹੋਸ਼ ਨਹੀਂ ਸੀ ਕਿ ਮੁੰਡਾ ਸੀ ਜਾਂ ਕੁੜੀ, ਮਰ ਚੁੱਕਾ ਸੀ ਜਾਂ ਜਿੰਦਾ ਸੀ। ਸਵਿਤਾ ਦੀ ਭੈਣ ਤੋਂ ਉਸ ਦੇ ਜੀਜੇ ਨੇ ਤਲਾਕ ਲੈ ਲਿਆ ਕਿ ਉਸ ਦੀ ਭੈਣ ਕਰਕੇ ਇੱਜ਼ਤ ਨੂੰ ਦਾਗ ਲੱਗਾ ਹੈ। ਸਵਿਤਾ ਤੇ ਉਸ ਦੀ ਭੈਣ ਰਾਮਪੁਰ ਰਹਿਣ ਲੱਗੀਆਂ। ਸਵਿਤਾ ਨੇ ਪੜ੍ਹਾਈ ਪੂਰੀ ਕੀਤੀ। ਉਸ ਦੀ ਭੈਣ ਨੇ ਉਸ ਦਾ ਵਿਆਹ ਕਰ ਦਿੱਤਾ। ਦੋ ਹਜ਼ਾਰ ਦੋ 'ਚ ਉਸ ਦੇ ਬੇਟਾ ਹੋਇਆ ਤੇ ਉਹ ਆਪਣੇ ਪਰਿਵਾਰ 'ਚ ਖੁਸ਼ ਸੀ। ਤਾਂ ਦੋ ਹਜ਼ਾਰ ਛੇ 'ਚ ਉਸ ਦੇ ਪਤੀ ਨੂੰ ਨੂੰ ਗੈਂਗਰੇਪ ਬਾਰੇ ਪਤਾ ਲੱਗਿਆ ਤਾਂ ਉਸ ਨੇ ਤਲਾਕ ਲੈ ਲਿਆ। ਉਹ ਆਪਣੇ ਪੁੱਤਰ ਨਾਲ ਲਖਨਊ 'ਚ ਰਹਿਣ ਲੱਗੀ ਤੇ ਬੁੱਕ ਸਟੋਰ ਤੇ ਕੰਮ ਕਰਨ ਲੱਗ ਪਈ। ਤਾਂ ਦੋ ਹਜ਼ਾਰ ਸੱਤ ਨੂੰ ਇੱਕ ਦਿਨ ਉਸਨੇ ਜਦ ਬੂਹਾ ਖੋਲ੍ਹਿਆ ਤਾਂ ਤੇਰਾਂ ਸਾਲ ਦਾ ਲੜਕਾ ਉਸਦੇ ਅੱਗੇ ਖੜ੍ਹਾ ਸੀ। ਪੁੱਛਣ ਲੱਗਾ ਤੇ ਉਸਨੇ ਦੱਸਿਆ ਕਿ ਉਹ ਸਵਿਤਾ ਦਾ ਬੇਟਾ ਹੈ। ਇੰਜ ਉਹ ਪਹਿਲੀ ਵਾਰ ਆਪਣੇ ਪੁੱਤਰ ਨੂੰ ਮਿਲੀ। ਰਾਜੂ ਨੂੰ ਸਵਿਤਾ ਦੇ ਕਿਸੇ ਰਿਸ਼ਤੇਦਾਰ ਕੋਲ ਸੌਂਪ ਦਿੱਤਾ ਗਿਆ ਸੀ।
ਸਮਾਂ ਪਾ ਕੇ ਉਹ ਰਾਜੂ ਨਾਲ ਬੁਰਾ ਵਿਵਹਾਰ ਕਰਨ ਲੱਗੇ। ਉਸ ਨੂੰ ਆਪਣੀ ਮਾਂ ਸਵਿਤਾ ਦੀ ਪਹਿਲੀ ਵਾਰ ਪਤਾ ਲੱਗਿਆ ਕਿ ਉਹ ਲਖਨਊ 'ਚ ਰਹਿੰਦੀ ਹੈ। ਆਪਣੀ ਮਾਂ ਕੋਲ ਰਹਿੰਦੇ ਹੋਏ ਉਸਨੇ ਪੋਲੀਟੀਕਲ 'ਚ ਗ੍ਰੈਜੂਏਸ਼ਨ ਕੀਤੀ। ਰਾਜੂ ਅਕਸਰ ਆਪਣੇ ਪਿਤਾ ਬਾਰੇ ਪੁੱਛਦਾ ਰਹਿੰਦਾ ਤਾਂ ਉਸਨੇ ਸਭ ਕੁਝ ਸੱਚ ਦੱਸ ਦਿੱਤਾ ਤੇ ਰਾਜੂ ਨੇ ਆਪਣੀ ਮਾਂ ਨੂੰ ਦੋ ਹਜ਼ਾਰ ਵੀਹ 'ਚ ਸ਼ਾਹਜਹਾਂਪੁਰ 'ਚ ਜਾ ਕੇ ਐਫ ਆਰ ਆਈ ਦਰਜ ਕਰਵਾਉਣ ਗਏ ਤਾਂ ਉਹਨਾਂ ਨੇ ਪੁਰਾਣਾ ਕੇਸ ਕਹਿ ਕੇ ਮਨ੍ਹਾ ਕਰ ਦਿੱਤਾ ਕਿ ਕਿਸੇ ਨਾਂ ਦੀ ਵੀ ਪਤਾ ਨਹੀਂ ਦੋਸ਼ੀਆਂ ਦਾ ਕੌਣ ਹੈ। ਵਕੀਲ ਮੁਹੰਮਦ ਅਖਤਿਆਰ ਖਾਨ ਦੀ ਮਦਦ ਨਾਲ ਦੋ ਹਜ਼ਾਰ ਇੱਕੀ ਵਿੱਚ ਦੋ ਅਣਪਛਾਤੇ ਵਿਅਕਤੀਆਂ ਤੇ ਐਫ ਆਰ ਆਈ ਦਰਜ ਹੋਈ ਤੇ ਸਵਿਤਾ ਨੇ ਉਹਨਾਂ ਨੂੰ ਲੱਭਣ 'ਚ ਪੁਲਿਸ ਦੀ ਮਦਦ ਕੀਤੀ। ਕੇਸ ਪੁਰਾਣਾ ਸੀ। ਫੜੇ ਗਏ ਦੋ ਦੋਸ਼ੀ ਨਾਕੀ ਹਸਨ ਤੇ ਰਾਜੀ ਦਾ ਤੇ ਰਾਜੂ ਨਾਲ ਡੀ ਐਨ ਏ ਟੈਸਟ ਕਰਵਾਏ ਗਏ ਤਾਂ ਨਾਕੀ ਹਸਨ ਨਾਲ ਉਸਦਾ ਡੀ ਐਨ ਏ ਮੈਚ ਹੋ ਗਿਆ ਤੇ ਦੋਨੋਂ ਦੋਸ਼ੀ ਪਾਏ ਗਏ ਤੇ ਉਹਨਾਂ ਨੇ ਆਪਣਾ ਦੋਸ਼ ਵੀ ਕਬੂਲ ਕੀਤਾ। ਇਸ ਤਰ੍ਹਾਂ ਇੱਕ ਪੁੱਤ ਨੇ ਮਾਂ ਨੂੰ ਇਨਸਾਫ ਦਿਵਾਇਆ ਤੇ ਸਮਾਜ ਨੂੰ ਇੱਕ ਸੁਨੇਹਾ ਵੀ ਦਿੱਤਾ, ਜੇਕਰ ਤੁਹਾਡੇ ਨਾਲ ਵੀ ਬੁਰਾ ਹੋ ਰਿਹਾ ਹੈ ਤਾਂ ਆਵਾਜ਼ ਜ਼ਰੂਰ ਉਠਾਓ। ਬਹੁਤ ਹੀ ਦੁਖਦਾਈ ਘਟਨਾ ਇੱਕ ਮਾਂ ਪੁੱਤ ਦੀ ਤੁਹਾਨੂੰ ਸੁਣਾਈ, ਕਿਵੇਂ ਲੱਗੀ ਇਸ ਬਾਰੇ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਸੁਣਨ ਲਈ ਧੰਨਵਾਦ।